ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਰਜੇਸ਼ਵਰ ਸਿੰਘ ਜੀ, ਬਾਪੂ ਜੀ USA ਤੋਂ ਸਾਡੇ ਕੋਲ ਆਏ ਸੀਗੇ ਤੇ ਬਾਪੂ ਜੀ ਨੂੰ ਹੁਣ ਇੱਥੇ ਰਹਿੰਦਿਆਂ ਨੂੰ ਕਰੀਬ ਸਾਲ ਤੋਂ ਉੱਪਰ ਹੋ ਚੱਲਿਆ ਸਮਾਂ। ਬਾਪੂ ਜੀ ਦੇ ਮਾਨਸਿਕ ਤੌਰ ਤੇ ਹਾਲਾਤ ਬਹੁਤ ਠੀਕ ਆ, ਬਿਲਕੁਲ ਹੀ ਠੀਕ ਆ ਹੁਣ, ਪਰ ਹੁਣ ਸਰੀਰਕ ਸਮੱਸਿਆ ਆ ਗਈ ਇੱਕ। ਵਾਟਰ ਕੂਲਰ ਤੇ ਪਾਣੀ ਪੀਂਦੇ ਸੀ ਖੜੇ, ਤੇ ਉੱਥੇ ਇੱਕ ਬੱਚਾ ਸਾਡੇ ਕੋਲ ਛੋਟਾ, ਪਾਣੀ ਪੀਂਦੇ ਕੀ ਕਰਦੇ ਸੀ?
ਪਾਣੀ। ਬਾਹਰ ਖੜਾ ਸੀ।
ਅੱਛਾ, ਉੱਦਾਂ ਹੀ ਖੜੇ ਸੀ।
ਪਿੱਛੇ ਤੱਕ।
ਤੇ ਉੱਥੇ ਉਹ ਬੱਚਾ ਮੰਦਬੁੱਧੀ ਆ, ਉਹ ਆਇਆ, ਉਹਨੇ ਆ ਕੇ ਬਾਪੂ ਜੀ ਨੂੰ ਧੱਕਾ ਮਾਰਤਾ। ਧੱਕਾ ਮਾਰਨ ਵਾਲੇ ਇੱਕਦਮ ਡਿੱਗ ਪਏ ਤੇ ਇਹਨਾਂ ਦੇ ਚੂਲੇ ਤੇ ਸੱਟ ਲੱਗੀ, ਚੂਲਾ ਟੁੱਟ ਗਿਆ ਇਹਨਾਂ ਦਾ। ਹੁਣ ਸਰਜਰੀ ਹੋਣੀ ਆ, ਪਰ ਬਾਪੂ ਜੀ ਦੇ ਨਾਲ ਹੁਣ ਗੱਲ ਹੋਈ ਹੈ, ਕਹਿੰਦੇ USA ਕਰਾਵਾਂਗੇ ਜਾ ਕੇ, ਪਰ ਛੋਟੀ ਸਰਜਰੀ ਇੱਥੋਂ ਕਰਾ ਕੇ ਭੇਜ ਦਾਂਗੇ, ਜਿਹੜਾ ਬੈਠਣ ਜੋਗੇ ਹੋ ਜਾਣ।
ਬੈਠਣ ਜੋਗੇ ਹੈ ਹੋ ਗਏ।
ਤੇ ਕਿਉਂਕਿ ਪਲੇਨ 'ਚ ਪੈਰ ਧਰ ਕੇ ਚੜ੍ਹਨਾ, ਲੱਤ ਜਿਹੜੀ ਇਹਨਾਂ ਦੀ ਤਾਂ ਚੜ੍ਹ ਜਾਣੀ ਹੈ ਜੇ ਨਾ ਠੀਕ ਹੋਈ ਤਾਂ। ਇੱਕ ਵਾਰੀ ਪਲੇਨ ਚੜ੍ਹਨ ਜੋਗੇ ਹੋ ਜਾਣਗੇ। ਵਾਹਿਗੁਰੂ ਕਿਰਪਾ ਕਰਨ, ਬਾਪੂ ਰਾਜੇਸ਼ਵਰ ਸਿੰਘ ਜੀ ਤੰਦਰੁਸਤ ਤੇ ਚੜ੍ਹਦੀ ਕਲਾ ਹੋਵੇ ਇਹਨਾਂ ਦੀ ਤਾਂ। ਤੇ ਸੱਟ ਆ ਜਿਹੜੀ ਉਹ ਕਰਮਾਂ ਦੀ ਆ। ਬਾਪੂ ਅੱਗੇ ਹੱਸਦਾ ਵਾ, ਕਹਿੰਦਾ ਮੈਨੂੰ ਤੁਸੀਂ ਭੇਜਿਆ ਨਹੀਂ, ਮੇਰੇ ਸੱਟ ਮਰਵਾਤੀ। ਤੇ ਹੁਣ ਵਾਹਿਗੁਰੂ ਕਿਰਪਾ ਕਰਨ, ਬਾਪੂ ਤੰਦਰੁਸਤ ਹੋ ਕੇ ਤਕੜਾ ਤਕੜਾ ਹੋ ਕੇ ਘਰੇ ਜਾਵੇ ਛੇਤੀ ਛੇਤੀ।